ਪਰ ਵਾਰ ਗਿਆ ਤਾਂ ਮੇਰਾ ਬੱਚਾ ਉਰੂ ਦੀ ਬਾਸ ਗਈ ਈ ਕਾਰਤਿਕ ਨਾਲ ਮਸਕਾ ਉਹਦਾ ਸਾਲ ਦਾ ਉਹ ਫਿਰ ਅਸੀਂ ਕੇਦਾਰਨਾਥ ਮੰਦਰੋਂ ਨੂੰ ਵਾਸਤੇ 2 ਵਜੇ ਚੜਾ ਕੇ ਆਏ ਚਮਨ ਡਾਕਟਰ ਮੇਰੀ ਦਾਦੀ ਛੱਡਣ ਗਈ ਸੀ ਜੀ ਕਾਰਤਿਕ ਦੀ ਹਾਜੇ ਮੇਰਾ ਬੱਚਾ ਸ਼ਨੀਵਾਰ ਗਿਆ ਜੀ ਨਾ ਸ਼ਨੀਵਾਰ ਤੇ ਅਯੋਧਿਆ ਪਹੁੰਚਿਆ ਉੱਥੇ ਜਾ ਕੇ ਮੇਰੇ ਬੱਚੇ ਨੂੰ 22 ਵਜੇ ਵੇਸਦਾ ਜਾਉਣਾ ਆਉ। ਉਹ ਤੇ ਕੋਈ ਸਰੀ ਉਹ ਨਾ ਦੀ ਹੋਈਗੀ ਜੀ। ਕਿ ਉੱਥੇ ਜਾ ਕੇ 25 ਬੰਦਿਆਂ ਨੂੰ ਪਹਿਲਾਂ ਘੜ। ਸਾਡੇ ਕੋਲ ਤਾਂ ਉਹਨ ਸਾਢੇ 6 ਵਜੇ ਆਇਆ ਇਹਦੇ ਕਾਰਤਿਕ ਦੇ ਪਾਪਾ ਕੋ ਕਿ ਤੁਹਾਡਾ ਬੱਚਿਆ ਨਹੀਂ ਲੱਭ ਰਿਆ। ਲੇਕਿਨ ਕਿਸੇ ਨੇ ਨਹੀਂ ਦੱਸੀ ਗਈ ਬੱਚੇ ਨਾਲ ਡੁੱਬ ਗਿਆ ਕੋਈ ਹਾਂਸਾ। ਅੱਜ ਤੇ ਨਹੀਂ ਕੋਈ ਬੰਦਾ ਸਾਢੇ ਨਾਲ ਕੋਈ ਨਹੀਂ। ਸਾਦ ਨਹੀਂ ਦੇਣੀ ਇਸਕੇ ਬੱਪਾ ਉਸ ਜਿਹੜਾ ਦੂਜਾ ਮੁੰਡਾ ਪ੍ਰਿੰਸਾ ਉਸਕੇ ਬੱਪਾ ਉਹ ਜਾਰੇ ਇੰਨੇ ਵਰਜਾਇ ਮੋਰੇ ਉਹਨਾਂ ਨੇ ਪੂਰਾ ਪੂਰਾ ਜ਼ੋਰ ਲਾਇਆ ਵੇ ਲੇਕਿਨ ਬੱਚੇ ਦਾ ਕੋਈ ਵੀ ਨਾਮ ਉਹ ਨਹੀਂ ਜਾਣਦੀ ਨੀ ਤਨ ਲੜੇ ਇਹ ਸਾਰੇ ਪਾਸੇ ਬੋਗਾ ਲੈ ਲੈ ਜਾਏ ਪੁੱਛਦੇ ਨੇ ਕਿਸੇ ਨੇ ਕੋਈ ਬੱਚਾ ਦੇਖਿਆ ਗੰਦੇ ਨਾ ਜੀ ਸਾਰੀ ਝੁੱਗੀਆਂ ਸਾਰਾ ਕੁਝ ਚਾਲ ਲਿਆ ਉਹ ਤੇਦੀ ਪ੍ਰਸ਼ੰਸਾ ਲੇਕਿਨ ਸਾਡੇ ਨਾਲ ਕੋਈ ਖੜੀ ਨਹੀਂ ਹੋ ਰਹੀ ਸਾਰੇ ਗਿਆਰਣ ਜੀ ਇਲਚਨਾ ਜੀ ਲਚਨਾ ਇਲਚਨਾ ਵਸੋਰ ਕੀ ਜੀ ਹਾਂਜੀ ਕੀ ਨਾਮ ਉਹਦਾ ਸਲੋਮ ਕਿਹੜੀ ਤਰੀਕ ਨੂੰ ਬੇਟਾ ਜਾਂਦਾ ਕੀ ਨਾਮ ਆ ਉਹਦਾ ਅਯੁੱਧਿਆ ਰਾਮ ਮੰਦਰ ਜਾਂਦਾ ਕਿਹੜੀ ਤਰੀਕ ਨੂੰ ਜਾਂਦਾ ਸ਼ੁਕਰਵਾਰ ਨੂੰ ਯਾਰਾ ਜੀ ਸ਼ੁਕਰਵਾਰ ਗਿਆ ਤਾਂ ਮੇਰਾ ਬਿੱਤਰ ਉਰਦੀ ਬੱਸ ਗਈ ਈ ਕਾਰਤਿਕ ਨਾਮ ਹੈ ਉਸ ਦਾ 14 ਸਾਲ ਦਾ ਉਹ ਉਰਦੀ ਬੱਸ ਗਈ ਈ ਕਦਾਰਨਾਥ ਮੰਦਰ ਤੋਂ असी उस भेजा था असं भेज ही नहीं दे रहे जी उसने बच्चे क्यों कद असी कद भी अपना कला नहीं भेजा या अपनी दादी या अपने पापा ना या मेरे ना वो इस तरह ही लाद दोनों बच्चे जी कले नहीं भेजी ये बस ना वो मेरा बच्चा चमन डॉक्टर से सीख जाता था तेजी नानी ना जी सीख रहे वो जबरदस्ती कर रहे आंटी भेज दो क्या कादी को फोन करे पापा नापा कैं नहीं भेजना है मेरे को ਮੈਂ ਭੇਜ ਨਹੀਂ ਸਕਦਾ ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਕੱਲੇ ਨੂੰ ਉਹ ਨਹੀਂ ਮੰਨਿਆ ਜੀ ਇਹ ਬੱਚੇ ਦੀ 5-4 ਦਿਨ ਪਹਿਲਾਂ ਹੀ SLA ਬਣੀ ਸੀ ਜੀ ਵਿਹਜਨ ਦੀ ਹਾਂ ਹੋਣੀ ਸੀ ਪਰ ਅਸੀਂ ਕੋਈ ਵੀ ਨਾ ਭੇਜਣ ਦੇ ਹੱਥ ਚ ਸਾਰੇ ਦੇ ਕੇ ਅਸੀਂ ਨਹੀਂ ਭੇਜਣਾ ਬੱਚੇ ਨੂੰ ਸਾਡਾ ਬੱਚਾ ਵੀ ਸਾਡੇ ਨਾਲ ਤੋਂ ਵੀ ਗੈਰਾਂ ਦਾ ਮੰਮੀ ਪਾਪਾ ਜਿਵੇਂ ਤੁਸੀਂ ਕਹੋਗੇ ਕੋਮੇ ਮੈਂ ਕਰਾਂਗਾ ਮੈਂ ਨਹੀਂ ਜਾਂਦਾ ਉਹਨੂੰ ਫਿਰ ਉਹਦੀ ਹਾਂ ਕਰਾਈ ਜੀ ਉਸ ਮੁੰਡੇ ਨੇ ਫੋਨ ਕਰ ਕਰਕੇ ਦਿਨ ਚ ਵਧਨ ਕਿੰਨੇ ਵਾਂਗ ਗੱਲਾਂ ਫਿਰ ਅਸੀਂ ਕੇਦਾਰਨਾਥ ਮੰਦਰ ਉਹਨੂੰ ਵਾਸਤੇ 2 ਵਜੇ ਚੜਾ ਕੇ ਆਏ ਚਮਨ ਡਾਕਟਰ ਨੂੰ ਦੀ ਦਾਦੀ ਛੱਡਣ ਗਈ ਸੀ ਜੀ ਕਾਰਤਿਕ ਦੀ ਉਹਨੂੰ ਚਮਨ ਡਾਕਟਰ ਨੂੰ ਵਾਰ-ਵਾਰ ਲੈ ਕੇ ਆਈ ਤੇ ਸਭ ਦੇ ਵੀ ਆਪਣਾ ਮੁੱੱਚੁਰਲਾ ਨਹੀਂ ਪੇਸ਼ ਨਾ ਆਉਂ ਉਹਨਾਂ ਨੇ ਪ੍ਰਕਾਸ਼ ਕਰ ਧਿਆਨ ਨਾਲ ਪੂਰਾ ਪੂਰਾ ਧਿਆਨ ਰੱਖਿਓ ਉਹ ਧਿਆਨ ਨਾਲ ਕਰਕੇ ਜਾਣੀ ਫੇਰ ਬਸ ਤੋਂ نیچے ਉਤਰ ਕੇ ਫੇਰ ਬਸ ਉੱਪਰ ਜੜ ਕੇ ਫੇਰ ਹੱਥ ਜੋੜ ਕੇ ਗਿਆ ਕਿ ਕਿ ਮੇਰੇ ਪੋਤੇ ਦਾ ਪੂਰਾ ਧਿਆਨ ਰੱਖਿਓ कि वे भी समझदार है लेकिन मनु भी कुछ नहीं लगता इसका पूरा पूरा ध्यान रखिए हजे मेरा बच्चा शनिवार गया जी मैं शनिवार अयोध्या पहुंचे मेरे नाल नलबात पूरी की उसने मम्मा मैं पहुंच गया ठीक ठाक हूँ मैं होटल जा रहा फिर अस चार बजे अयोध्या मैं जावा ठीक है बुध ध्यान रखिए अपना किसी बड़े बंद रही क्या ठीक है मम्मी ਤੇ ਉਹਨੂੰ ਫੋਨ ਫੋਨ ਅਸੀਂ ਪਿਆ ਦੇ ਕੇ ਸਾਰਾ ਭੇਜਿਆ ਹੋਇਆ ਦਾ ਉਹ ਵਿਚਾਰਾ ਜਾ ਦੋਤੇ ਨਾ ਨਾ ਨੀ ਨਾ ਉੱਥੇ ਜਾ ਕੇ ਬਸ ਦੀਆਂ ਦੋ ਟੀਮਾਂ ਬਣਾ ਲਈ ਆਉਣੀਆਂ ਜੀ ਸਾਨੂੰ ਕੁਝ ਨਹੀਂ ਬਤਾ ਹੁਣ ਸਾਨੂੰ ਗੱਲਾਂ ਪੂਰੀ ਪੂਰੀ ਬਤਾ ਲੱਗ ਰਹੀਆਂ ਅੱਜ 3 ਦਿਨ ਹੋ ਗਏ ਮੇਰੇ ਬੱਚੇ ਨੂੰ ਲਾਪ ਰੱਖਾ ਹੋਇਆ ਉੱਥੇ ਜਾ ਕੇ ਮੇਰੇ ਬੱਚੇ ਨੂੰ 2:30 ਵਜੇ ਵੇਸਦਾ ਜਾਉਣਾ ਆਉ ਉਹ ਤੇ ਕੋਈ ਸਰੀ ਉਹਨਾਂ ਦੀ ਹੋਈਗੀ ਜੀ ਕਿ ਉੱਥੇ ਜਾ ਕੇ 25 ਬੰਦਿਆਂ ਨੂੰ ਪਹਿਲਾਂ ਘੜਤੋ ਜਿਹੜੇ ਆਪ ਬੜੇ ਨੇ ਜਨਾਨੀਆਂ ਨੇ ਤੇ ਉਹ ਸਾਰੇ ਬਾਅਦ ਚੁ ਗਏ ਆ ਜੀ ਉਹ ਵੀ ਤਾਂ ਗਏ ਨੇ ਜਦ ਹਾਦਸਾ ਹੋ ਗਿਆ ਸਾਡੇ ਕੋਲ ਤਾਂ ਉਹਨ ਸਾਢੇ 6 ਵਜੇ ਆਇਆ ਇਹਦੇ ਕਾਰਤਿਕ ਦੇ ਪਾਪਾ ਗੋ ਕਿ ਤੁਹਾਡਾ ਬੱਚਾ ਨਹੀਂ ਲੱਭ ਰਿਹਾ ਲੇਕਿਨ ਕਿਜੀ ਲਈ ਨਹੀਂ ਬੱਚੇ ਕੀ ਬੱਚੇ ਨਾਲ ਡੁੱਬਨ ਦਾ ਕੋਈ ਹਾਸਾ ਸਾਨੂੰ ਇਹ ਗਿਆ ਕਿ ਕਿੰਨੇ ਦਿਨ ਹੋ ਗਏ ਬੱਚੇ ਮੇਰੇ ਬੱਚੇ ਨੂੰ ਅੱਜ ਕੋਈ ਨੂੰ 4 ਦਿਨ ਹੋ ਗਏ ਜੀ ਸ਼ੁੱਕਰਵਾਰ ਦਾ ਦਿਹਾੜਾ ਹੈ ਅੱਜ ਚੌਥਾ ਦਿਨ ਹੋ ਗਿਆ ਉਹਦੀ ਦੇਹ ਨੂੰ ਜਿਹੜਾ ਲਾਪਤਾ ਆਇਆ ਮੇਰਾ ਬੱਚਾ ਸ਼ਨੀਵਾਰ ਇਹ ਚੱਲ ਸਾਡੇ ਦੇ 3-4 ਵਜੇ ਦਾ ਲਾਪਸ ਹੈ ਲੇਕਿਨ ਇਹਨੇ ਸਾਨੂੰ ਫੋਨ 6:30 ਕੀਤਾ ਇਹਨਾਂ ਨੇ ਇਹਦੇ ਪਾਪਾ ਨੂੰ ਕੀ ਤੁਹਾਡਾ ਬੱਚਾ ਨਹੀਂ ਮਿਲ ਰਿਹਾ ਗੂਮ ਹੋ ਗਿਆ ਲੇਕਿਨ ਪੂਰੀ ਗੱਲ ਕੋਈ ਨਹੀਂ ਦੱਸ ਰਿਆ ਰਾਣੀ ਨਾ ਮੈਨੂੰ ਨਾ ਇਹਦੇ ਪਾਪਾ ਨੂੰ ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਬੱਚੇ ਨਦੀ ਵਿੱਚ ਨਹਾਣ ਗਏ ਤੇ ਇਸ ਤਰ੍ਹਾਂ ਕਰਕੇ ਡੁੱਬੇ ਆਂਦੇ ਬੱਚੇ ਜਿੰਦੇ ਦੇ ਤਿੰਨ ਕੱਢ ਲੈ ਦੋ ਕੱਡੇ ਨਹੀਂ ਤੇਰੇ ਹੰਦੇ ਅਸੀਂ ਗੋਤਾ ਖੋਰ ਦੋ ਆਏ ਤੇ ਇੱਕ ਗੋਤਾ ਖੋਰ ਗਿਆ ਉਹਦੀ ਲੱਤ ਦੇ ਜੋੜ ਲੱਗੀ ਤਾਂ ਨਹੀਂ ਵੜਿਆ ਦੂਜਾ ਗਿਆ ਉਹਦੀ ਬੈਲਟ ਟੁੱਟ ਗਈ ਜੇ ਬੈਲਟ ਟੁੱਟ ਗਈ ਤਾਂ ਹੋਰ ਗੁੱਸੇ ਗਰਵਾਉਣ ਲੰਨੇ ਤਾਂ ਵੀ ਬੱਚੇ ਕੁੱਡੇ ਜਾਣੀ ਚਾਹੀਦੇ ਜੀ ਜਿਹੜੇ 20 ਬੰਦੇ ਨਾਲ ਦੇ ਉਹਨਾਂ ਨੇ ਕੋਈ ਸਹਾਇਤਾ ਨਹੀਂ ਕੀਤੀ ਜੀ ਜਿਹੜੇ ਉੱਤੇ ਬੱਚੇ ਦੇ ਕੱਪੜੇ ਵੀ ਗਾਲੇ ਦੇ ਪਾਪਾ ਨੇ ਚੱਕੀਏ ਕਿਸੇ ਨੇ ਕੱਪੜੇ ਵੀ ਨਹੀਂ ਚੱਕੇ ਜੀ ਜਿਹੜੀ ਸੰਗਨ ਨਾਲ ਲਿਕੇ ਦੇਦੀ ਮੇਰੇ ਬੱਚੇ ਉਹ ਮੇਰੇ ਬੱਚੇ ਦੇ ਕੱਪੜੇ ਤਾਂ ਨਹੀਂ ਚੁੱਕੇ ਜੀ ਇੱਥੇ ਕੋਈ ਬੰਦਾ ਸਾਡੇ ਨਾਲ ਕੋਈ ਨਹੀਂ ਸਾਦ ਨਹੀਂ ਦੇਰੀ ਇਸਕੇ ਬਪਾ ਉਸ ਜਿਹੜਾ ਦੂਜਾ ਮੁੰਡਾ ਪ੍ਰਿੰਸ ਦਾ ਉਸਕੇ ਬਪਾ ਉਹ ਜਾਰੇ ਇੰਨੇ ਬਰਜਾਨ ਹੋਰੇ ਉਹਨਾਂ ਨੇ ਪੂਰਾ ਪੂਰਾ ਜ਼ੋਰ ਲਾਇਆ ਲੇਕਿਨ ਬੱਚੇ ਦਾ ਕੋਈ ਵੀ ਨਾਮ ਨਹੀਂ ਜਾਣਦੀ ਇਹ ਤਗੜੜੇ ਸਾਰੇ Pase ਵੋਟਾਂ ਲੈ ਲੈ ਜਾਏ ਬੁੱਛਰੇ ਨੇ ਕਿਸੇ ਨੇ ਕੋਈ ਬੱਚਾ ਦੇਖਿਆ ਗੰਦੇ ਨਾ ਜੀ ਸਾਰੀ ਛੁੱਗੀਆਂ ਸਾਰਾ ਕੁਝ ਛਾਲ ਲਿਆ ਉਹ ਤੇਦੀ ਪ੍ਰਸ਼ੰਸਾ ਲੇਕਿਨ ਸਾਡੇ ਨਾਲ ਕੋਈ ਕੜੀ ਨਹੀਂ ਹੋ ਰਹੀ ਸਾਰੇ ਘਿਆਰੇ ਨੇ ਜੀ ਇਲਚਨਾ ਜੀ ਲਚਨਾ ਇਲਚਨਾ ਇਲਚਨਾ ਬਸ ਹੋਰ ਕੁਝ ਨਹੀਂ ਮਜ਼ਾਕ ਤੁੜ ਗਈ ਬੇਨਤੀ ਹੈ ਜਿਸ ਨੂੰ ਇਹ ਦੋ ਬੱਚੇ ਨਿੰਦਰੇ ਨੇ ਸਾਨੂੰ ਜਿਹੜਾ ਨੰਬਰ ਕੰਟੈਕਟ ਨੰਬਰ ਦਿੱਤਾ ਹੈ ਉਸ ਤੇ ਸਾਨੂੰ ਇਤਲਾਾ ਦਿੱਤੀ ਜਾਵੇ ਤੁਹਾਡੀ ਬਹੁਤ ਬਹੁਤ ਮਿਹਰਮਾਨੀ ਹੋਏਗੀ ਬਹੁਤ ਬਹੁਤ ਪਤਾ ਨਹੀਂ ਮੇਰੇ ਬੱਚੇ ਕੀ ਜਾਂਦੇ ਨੇ ਕਾਹਤੇ ਤਿੰਨਵੀਂ ਚ ਪੜਦਾ ਸੀ ਮੇਰਾ ਬੱਚਾ ਦਸਵੀਂ ਜਵਾਰਦਾਦਾਰੀ ਹੋ ਦੂਜਾ ਬੱਚਾ ਨੌਵੀਂ ਚ ਦੋਨੋਂ ਆਮ ਉਮਰ ਨਹੀਂ ਹੈ ਜੀ ਦੋਨੋਂ ਬੱਚੇ ਕੀ ਦਾਗਾ ਆਪਣੀ ਮਾਂ ਦੇ ਕੋਲ ਆ ਜੰਦੇ ਗੱਲ ਕਰੀਏ ਲੈ ਕੇ ਜਾਂਦੇ ਆ ਔਰ ਤੋਂ ਤੇ ਜ਼ਿੰਮੇਵਾਰ ਕਿਦੀ ਬਣਦੀ ਹੈ ਕਿਉਂਕਿ ਦੱਸਿਆ ਜਾ ਰਿਹਾ ਵੀ ਤੁਸੀਂ ਘਰ ਚੋਂ ਵੀ ਕੋਈ ਨਹੀਂ ਗਿਆ ਤੁਹਾਡੇ ਉਧਰੋਂ ਉਹ ਦੋਨੋਂ ਬੱਚਿਆਂ ਨੇ ਨਹੀਂ ਮਾਵਾਗੇ ਜਿੰਨਾ ਮੇਰੇ ਘਰ ਤੇ ਜਿਹੜਾ ਬੱਚਾ ਮੈਂ ਨਾ ਇਧਰੋਂ ਕੋਈ ਉਹਨਾਂ ਦੇ ਮਾਪਾਪਾ ਨਾ ਕੋਈ ਬੜਾ ਗਿਆ ਨਾ ਉਹ ਦੂਸਰੇ ਬੱਚੇ ਦੇ ਕੋਈ ਮਾਵਾ ਮਾਵਾ ਨਹੀਂ ਲੈ ਘਟੋ ਘਨੇ ਤਾਂ ਬੱਚੇ ਦੀ ਜ਼ਿੰਮੇਵਾਰੀ ਤਾਂ ਜ਼ਿਆਦਾ ਲੈਣੀ ਚਾਹੀਦੀ ਦੀ ਜੀ ਇਹ ਦੋਨੋਂ ਬੱਚੇ ਦੀ ਤਾਂ ਜ਼ਿੰਮੇਵਾਰੀ ਬਸ ਵਾਲਿਆਂ ਨੂੰ ਚੰਗੇ ਤਰੀਕੇ ਨਾਲ ਲੈਣੀ ਸੀ ਕੌਣ ਲੈ ਕੇ ਗਿਆ ਬਸ ਬਾਜੀ ਜੀ ਚਮਨ ਡਾਕਟਰ ਜੀ ਗੰਦੇ ਜੀ ਲੈ ਕੇ ਗਿਆ ਦੇ ਕੇ ਦਾਰਨਾਥ ਮੰਦਿਰ ਤੋਂ ਪੂਰੀ ਜ਼ਿੰਮੇਵਾਰੀ ਬਣਦੀ ਸੀ ਹਾਂਜੀ ਹਾਂ ਬੰਦੀ ਦਾ ਜੱਜ ਛੱਡ ਕੇ ਉਹਨਾਂ ਦੇ ਵਾਲੇ ਇਹ ਉਹਨਾਂ ਨੇ ਰੋਕ ਦੇਣਾ ਚਾਹੀਦਾ ਤਾਂ ਕਿ ਬੱਚੇ ਤੁਸੀਂ ਸਾਡੇ ਨਾਲ ਜਾਈਓ ਕਿ ਜਿਹੜਾ ਪਹਿਲਾ ਬੈਚ ਬਣਾਇਆ ਕਿ ਉਹਦੇ ਵਿੱਚ بڑے ਛੋਟੇ ਵੀ ਆ ਕੋਈ ਤਰੀਕਾ ਰੱਖਦੇ ਜੀ ਕੋਈ ਬੱਚਿਆਂ ਨਾਲ ਬੜੇ ਰੱਖਦੇ ਕਿ ਨਵਾਂ ਹੰਤਵਾਨ ਦਾ ਵੀ ਕੰਮ ਦਾ ਤਾਂ ਬੱਚਿਆਂ ਨਾਲ ਬੜਿਆਂ ਨੂੰ ਨਾਲ ਭੇਜਦੇ ਜੀ ਇਹ ਨਿਧਾਨੇ ਜਾਏ ਬੱਚਿਆਂ ਨੂੰ ਇਹ ਮੈਂ ਕਿਉਂ ਭੇਜਿਆ ਨਹੀਂ ਆਵਾਂ ਇਹ ਗੱਲ ਜ਼ਿੰਮੇਵਾਰੀ ਦੀ ਕਰੀ ਜਾਵੇ ਕਿਉਂਕਿ ਬੱਚੇ ਤੁਸੀਂ ਦੱਸ ਰਹੇ ਚਮਨ ਡਾਕਟਰ ਦੇ ਸਾਰੇ ਤੁਨੇ ਭੇਜੇ ਸੀ ਕਿ ਉਹਦੀ ਉੱਥੇ ਨਹੀਂ ਜ਼ਿੰਮੇਵਾਰੀ ਬੰਦੀ ਸੀ ਕਿਉਂਕਿ ਉਹਦੇ ਸਿਰ ਤੇ ਗਏ ਸੀਗੇ ਬੱਚੇ ਜੇ ਉਹ ਆਪਣੇ ਬੱਚੇ ਲੈ ਕੇ ਜਾਂਦਾ ਉਹਨਾਂ ਲਈ ਵੀ ਇਸ ਤਰ੍ਹਾਂ ਹੀ ਉਹ ਵੀ ਆਪਣੇ ਬੱਚੇ ਲੈ ਕੇ ਆਏ ਜੀ ਉਹਨਾਂ ਦਾ ਪਾਈ ਸਾਰੇ ਜੀ ਸਭੇ ਆਪਣੇ ਆਪਣੇ ਬੱਚੇ ਨੇ ਸਭ ਆਪਣੇ ਆਪਣੇ ਬੱਚੇ ਲੈ ਕੇ ਆਏ ਆ ਜੀ ਸੁਖਸ਼ਿਰਵਤੀਤ ਲੈ ਕੇ ਆਏ ਸਾਡੇ ਦੋਨੋਂ ਬੱਚੇ ਮਾਪਿਆਂ ਵਾਂਗ ਵਾਪਸ ਹੋ ਗਏ ਨੇ ਦੋਨੋਂ ਬੱਚੇ ਨਹੀਂ ਮਿਲ ਰਹੇ ਇਹ ਨਹੀਂ ਕਹੇ ਚਮਨ ਡਾਕਟਰ ਵੀ ਕਰ ਤਾਂ ਰਹੇ ਨੇ ਲੇਕਿਨ ਉਹਨਾਂ ਨੇ ਉਸ ਦਿਨ ਥੋੜੀ ਜ਼ਿਆਦਾ ਜ਼ਿੰਮੇਵਾਰੀ ਲਗਾਣੀ ਦੀ ਜੀ ਜਿਸ ਦਿਨ ਉੱਥੇ ਉਹਨਾਂ ਦੇ ਨਾਲ ਕੋਈ ਨਹੀਂ ਦਾ ਬੱਚਿਆਂ ਦੇ ਉਸ ਟਾਈਮ ਹੋਰ ਥੋੜੀ ਜੀ ਦਿਖਾਉਂਦੇ ਕੋਈ ਹੋਰ ਫੁੱਲੀ ਚੜਦੇ ਗੋਤਾਕਾਰ ਚੜਦੇ ਪੂਰੀ ਰਾਤ ਤੱਕ ਪੂਰਾ ਕਰਦੇ ਤਾਂ ਕਿ ਆਪ ਦਾ ਬੱਚੇ ਨਹੀਂ ਜੀ ਇਹ ਤਾਂ ਇਹਦੇ ਪਾਪਾ ਕੱਲ ਦੇ ਗਏ ਆ ਜੀ ਉਹਨਾਂ ਕਰਕੇ ਦੋਨੋਂ ਜਣੇ ਵਿਚਾਰੇ ਬਾਪ ਆਪਣੀ ਪੂਰੀ ਪੂਰੀ ਆਪਣੀ ਕਰ ਰਹੇ ਆ ਪਰ ਉਹਨਾਂ ਨਾਲ ਜਿਹੜੀ ਪ੍ਰਸ਼ੰਸਾ ਹੈ ਜੀ ਉਹ ਨਾਲ ਪੂਰਾ ਸਾਥ ਨਹੀਂ ਦੇ ਰਹੀ ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਹੀ ਜਿਹੜੇ ਜਿਹੜੀ ਫੈਮਲੀਆਂ ਨਾਲ ਗਈਆਂ ਸੀਗੀ ਉਹਨਾਂ ਨਾਲ ਕੋਈ ਗੱਲ ਬਈਏ ਤੁਹਾਡੀ ਨਾ ਅਜੇ ਸਾਡੇ ਕੋਲ ਕੀ ਸੀਗਾ ਨੰਬਰ ਹੀ ਨਹੀਂ ਬਸ ਆ ਗਈ ਜੀ ਉਹਨਾਂ ਦੀ ਬਸ ਪਹੁੰਚ ਗਈ ਜੀ ਕੱਲ੍ਹ ਭੇਜਤੀ ਉਹਨਾਂ ਨੇ ਬਸ ਆਪ ਤਾਂ ਦੋ ਚਾਰ ਜਿਹੜੇ ਰਹੇ ਆ ਜੀ ਉੱਥੇ ਆ ਗਏ ਨੇ ਉਹਨਾਂ ਕੋਲ ਬਸ ਵਾਲੇ ਤਾਂ ਸਾਰੇ ਬੰਦੇ ਭੇਜਦੇ ਜਿਨ੍ਹਾਂ ਦਾ ਨਾਮ ਡਾਕਟਰ ਚਮੰਦ ਦੱਸਿਆ ਜਾਦਾ ਕਿ ਉਹ ਵੀ ਉੱਥੇ ਨੇ ਉਹਨਾਂ ਨੇ ਨਾਲ ਹੀ ਆ ਜੀ ਇਹਦੇ ਉੱਤੇ ਜਿਹੜਾ ਰਾਹੁਲ ਮੁੰਡਾ ਜਿਹੜਾ ਕਹਿ ਰਿਹਾ ਸੀ ਆਂਟੀ ਜੀ ਨੇ ਜ਼ਿਆਦਾ ਜਿੱਦ ਕਰੀਦੀ ਉਹ ਆ ਗਿਆ ਜੀ ਉਹ ਉਹ ਡੁੱਬਣ ਤੋਂ ਬਚ ਗਿਆ ਜੀ ਉਹ ਬਾਅਦ ਚ ਉਹ ਪਹਿਲਾਂ ਜਿਹੜੇ ਗਿਰੇ ਉਹਨਾਂ ਨੂੰ ਵੀ ਤਾਂ ਕੱਟਣਾ ਚਾਹੀਦਾ ਤਾਂ ਨਾ ਇਹ ਤਾਂ ਬਾਅਦ ਚੋਂ ਬੰਦੇ ਗੀਰੇ ਦੇ ਬਾਅਦ ਚੋਂ ਵਾਲੇ ਘੱਟ ਨੇ ਪੱਲੇ ਵਾਲੇ ਘੱਟ ਨੇ ਕਿ ਜਿਹੜੇ 20 ਬੰਦੇ ਤੇ ਅੱਖਾਂ ਅੱਖਾਂ ਨੀਚੀ ਹੋਈਆਂ ਨੇ ਉਹ ਤਾਂ ਘੱਟੋ ਘੱਟ ਕਹਿ ਹੀ ਸਕਦੇ ਤਾਂ ਇਹ ਕਿ ਦੋ ਬੰਦੇ ਦੋ ਬੱਚੇ ਹੋਰ ਨੇ ਜੀ ਸਾਰੀ ਪੂਰੀ ਟੋਟਲ ਬਾਅਦ ਸ ਵਿੱਚ 6 ਬੱਚੇ ਦੇ 6 ਬੱਚਿਆਂ ਦੇ ਵਿੱਚੋਂ ਇਹ ਦੋ ਬੱਚੇ ਬਿਨਾ ਮਾਪਾ-ਬਾਪ ਤੋਂ ਗਏ ਦੇ ਬਸ ਇਹੀ ਬੱਚਿਆਂ ਨਾਲ ਧਿਆਨ ਨਹੀਂ ਹੋਇਆ ਜੀ ਹਜੇ ਬੱਚਿਆਂ ਨੇ ਅਯੁੱਧਿਆ ਚ ਮੱਥਾ ਵੀ ਨਹੀਂ ਟੇਕਿਆ ਦਾ ਜੀ ਕੁਝ ਨਹੀਂ ਦੇ ਰਹੇ ਉਹ ਜੀ ਮੇਰੇ ਵਿੱਚ ਕੁਝ ਨਹੀਂ ਦੇ ਰਹੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ اسی ای ਮੰਗਦੇ ਬੱਚੇ ਬੱਚੇ ਠੀਕ ਤੱਕ ਰਹੇ ਜਿਨ੍ਹਾਂ ਨੂੰ ਇਹ ਦੋਨੋਂ ਬੱਚੇ ਹੁੰਦੇ ਨੇ ਸਾਨੂੰ ਕੋਣ ਕਰਕੇ ਸੰਦੀਪ ਸਾਡੀ ਜਿਹੜੀ ਪ੍ਰਸ਼ਾਸਨ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਦਉਵੇ ਕਿ ਸਾਡੇ ਬੱਚੇ ਠੀਕ ਤੱਕ ਮਾਰ ਕਾਲ ਦੇ ਨਾਲ ਲੱਗ ਜਾਣ ਉਹਨਾਂ ਨੂੰ ਕੁਝ ਨਹੀਂ ਚਾਹੀਦਾ ਜੀ ਕੁਝ ਨਹੀਂ ਕੁਝ ਕੀ ਨਾਮ ਹੈ ਕੀ ਨਾਮ ਹੈ ਤੁਹਾਡਾ ਜੀ ਮਿਲਾਂਗੇ ਕੀ ਲੱਗਦਾ ਹੀ ਤੁਹਾਡਾ ਪੋਤਾ ਲੱਗ ਰਿਹਾ ਕੀ ਹੋਇਆ ਸਾਰਾ ਕੁਝ ਇਹ ਕਦੋਂ ਗਿਆ ਜੀਰਾ ਰਾਮ ਜੀ 17 ਤਰੀਕ ਨੂੰ ਗਿਆ ਦਾ 2 2:30 ਵਜੇ ਬੱਸ ਚੱਲੀ ਔਰ ਇਹ ਤੇ ਮੈਂ ਖੁਦ ਬਿਠਾ ਕੇ ਆਈ ਆ ਮੈਂ ਚਮਨ ਨੂੰ ਕਹਿ ਕੇ ਆਈ ਉਸ ਦਾ ਕੀ ਨਾਮ ਹੈ ਰੱਖ ਹੈ ਰਾਹੁਲ ਨੂੰ ਕਹਿ ਕੇ ਆਈ ਵੀ ਭਾਈ ਧਿਆਨ ਰੱਖਣਾ ਤੋ ਕੋ ਕਹਿੰਦੇ ਹਾਂ ਆਂਟੀ ਮੈਂ ਜ਼ਿੰਮੇਦਾਰੀ ਹੈ ਚਮਨ ਨੂੰ ਦੋ ਦੋ ਬੜੀ ਕਹਿ ਕੇ ਆਈ ਵੀ ਹਾਂ ਉਹ ਵੀ ਕਹਿੰਦੇ ਕਹਿੰਦੇ ਆਂਟੀ ਬੇਫਿਕਰ ਹੋ ਚਿੰਤਾ ਨਾ ਕਰੋ ਉਹ ਫਿਰ ਉਹਨਾਂ ਕਿ ਕੋਈ ਜ਼ਿੰਮੇਵਾਰੀ ਨਹੀਂ ਸੀ ਬੱਚੇ ਇਕੱਲੇ ਕਿਹੀਂ ਜਾ ਰਹੇ ਆ ਭੇਜ ਰਹੇ ਆ ਤੁਸੀਂ ਬੰਦਿਆਂ ਨੂੰ ਕੋਈ ਵੀ ਹੈ ਨਾਲ ਵੀ ਕੋਈ ਹੋਰ ਵੀ ਤਾਂ ਹੋਣਾ ਚਾਹੀਦਾ ਦਾ ਚਮਨ ਕਿ ਆਪ ਵੀ ਜ਼ਿੰਮੇਦਾਰੀ ਹੋਣੀ ਚਾਹੀਦੀ ਸੀ ਬੱਚੇ ਐ ਛੋਟੇ ਇਹਨਾਂ ਨੂੰ ਨਾ ਭੇਜੀਏ ਉਹ ਚਮਨ ਵੀ ਤਾਂ ਆਪਣੇ ਬੱਚੇ ਲੈ ਕੇ ਗਿਆ ਹੁਣ ਉਹਨੇ ਆਪਣੇ ਵੀ ਭੇਜੇ ਭੇਜੇ ਆ ਕੋਈ ਅਸੀਂ ਫਿਰ ਵੀ ਨਹੀਂ ਹੋਇਆ ਵੀ ਤੇ ਕੋਈ ਨਹੀਂ ਚਲੋ ਜਿਸ ਤਰ੍ਹਾਂ ਹੋਇਆ ਫਿਰ ਵੀ ਉਹਨਾਂ ਨੇ ਝੂਠ ਬੋਲਿਆ ਉੱਥੇ ਸਾਨੂੰ ਫੋਨ ਆਇਆ 6 ਵਜੇ ਕਹਿੰਦੇ ਜੀ ਬੱਚਾ ਗੁੰਮ ਗਿਆ ਵੀ ਤੁਸੀਂ ਉਹ ਕਰੋ ਸਾਨੂੰ ਕੋਈ ਪਤਾ ਨਹੀਂ ਫਿਰ ਦੇਖੇ ਹ ਵੀ ਕਿ ਮੈਂ ਗੁੰਮ ਗਿਆ ਕਹਿੰਦੇ ਅੱਗੇ ਪਿੱਛੇ ਹੋ ਗਏ ਉਹ ਤਾਂ ਕੱਲ ਸ਼ਿਭੂ ਗਏ ਤੇ ਬਾਅਦ ਪਤਾ ਲੱਗਿਆ ਵੀ ਹਾਂ ਉੱਪਰ ਨਾਂਣ ਵੇਜਦੇ ਅੱਗੇ ਪਿੱਛੇ ਦੋ ਪਾਲਟੀਆਂ ਬਣਾ ਰੱਖੀ ਸੀ بڑے ਬੰਦੇ ਬਾਅਦ ਚ ਗਏ ਛੋਟੇ ਪਹਿਲਾਂ ਫੇਰ ਗਏ 25 ਬੰਦਿਆਂ ਨੂੰ ਫਿਰ ਜਦੋਂ ਡੁੱਬੇ ਆ ਤਿੰਨ ਨਿਕਲੇ ਆ بڑے-ਬੜੇ ਆ ਉਹਨਾਂ ਨੂੰ ਛੋਟਿਆਂ ਨੂੰ ਨਹੀਂ ਕਢਵਾਇਆ ਔਰ ਜਿਹੜੀ ਸੰਗਤ ਹੋਰ ਨਾਲ ਦੀ 25 ਬੰਦੇ ਉਹਨਾਂ ਨੇ ਕਿਉਂ ਨਹੀਂ ਕਿਹਾ ਵੀ ਹਾਂ ਸਾਡੇ ਦੋ ਬੱਚੇ ਹੋਰ ਹੈ ਉਰੇ ਉਹ ਕਿਆ ਬੋਲ ਨਹੀਂ ਸਕਦੀਆਂ ਸੰਗਤ ਤਾਂ ਸਾਰੀ ਸੰਗਤ ਹੀ ਹੁੰਦੀ ਹੈ ਕੋਈ ਇਹ ਥੋੜੀਆ ਵੀ ਬਸ ਲੈ ਕੇ ਵਗ ਜੇ ਤਾਂ ਸੰਗਤ ਕੋਈ ਉਹ ਨਾ ਕੇਰ ਨਾ ਕਰੇ ਕਿਸੇ ਅਨਨੀ ਨਾ ਅਣੀ ਬਿਨਾ ਮਾਪੇ ਤੋਂ ਬੱਚੇ ਨੂੰ ਲੈ ਕੇ ਜਨਨੇ ਕਿਥੇ ਨਾ ਕਿਥੇ ਦੇਖਿਆ ਜਾ ਰਿਹਾ ਇਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ ਵੀ ਬਿਨਾ ਮਾਪੇ ਤੋਂ ਬੱਚੇ ਮਾਪੇ ਜ਼ਿੰਮੇਵਾਰੀ ਦੇ ਭੇਜਦੇ ਆ ਬੱਚੇ ਨੂੰ ਜ਼ਿੰਮੇਵਾਰੀ ਦੇ ਦੇ ਕੇ ਆਏ ਆ ਸੀ ਜ਼ਿੰਮੇਵਾਰੀ ਖੁਦ ਦੇ ਕੇ ਆਏ ਆ ਫੇਰ ਕਿਉਂ ਨਹੀਂ ਸਮਝੀ ਉਹਨਾਂ ਨੇ ਜ਼ਿੰਮੇਵਾਰੀ ਸਾਰੀ ਲੈ ਕੇ ਆਈਆਂ ਮੈਂ ਮੈਂ ਚੰਮਨ ਨੂੰ ਵੀ ਅਲੱਗ-ਅਲੱਗ ਕਹਿ ਕੇ ਆਈ ਉਹਨੂੰ ਵੀ ਕਹਿ ਕੇ ਆਈ ਮੈਂ ਬਿਨਾ ਕੰਧਾਂ ਗਾਂਤੀ ਬੇਫਿਕਰ ਹੋ ਤੁਸੀਂ ਟੈਨਸ਼ਨ ਨਾ ਲਓ ਕੰਦਾ ਟੈਨਸ਼ਨ ਫਰੀ ਹੋ ਕੇ ਜਾਓ ਘਰ ਨੂੰ ਮੈਂ ਉਹਨੂੰ ਬਸਮਾ ਬਿਠਾ ਕੇ ਕਰਕੇ ਫੇਰ ਆਈਆਂ ਸਾਰੀ ਉਹਤੀ ਜਨਾਨੀਆਂ ਵਿਤਿਕ ਜਨਾਨੀਆਂ ਕੋਈ ਨਹੀਂ ਦੇਖ ਸਕਦੀ ਸੀ ਕੋਈ ਜਿਹੜੇ ਜਾ ਰਹੇ ਆ ਕੋਈ ਉਹ ਆ ਵੀ ਭਾਈ ਸਾਡੇ ਦੋ ਬੱਚੇ ਹੋਰ ਰਹਿ ਗਏ ਵਿੱਚ ਸੰਗਤ ਨਾਲ ਹੁੰਦੀ ਉਹ ਆ ਸੰਗਤ ਸਭ ਨੂੰ ਆਪਣੇ ਬੱਚੇ ਸਮਝਦੀ ਐ ਉਸ ਟਾਈਮ ਬਰ ਗਿਆ ਤਾਂ ਸਾਰੇ ਆਪਣੇ ਹੁੰਦੇ ਆ ਚਾ ਛੋਟਾ ਚਾ ਵੱਡਾ ਕੋਈ ਵੀ ਗੱਲ ਕਰ ਜੈਂਟੀ ਤੁਹਾਡਾ ਬੇਟਾ ਗਿਆ ਆਪਣੇ ਤੁਹਾਡੇ ਪੁੱਤੇ ਨੂੰ ਬੰਦੇ ਦੇ ਬੇਟੇ ਨਾਲ ਕੋਈ ਗੱਲ ਹੋਈ ਐ ਵੀ ਮਤਲਬ ਕੁਝ ਉਥੇ ਪ੍ਰਸ਼ਾਸਨ ਕਿੰਨਾ ਚੁੜਕਾ ਉਹ ਕੰਦੇ ਕੁਝ ਨਹੀਂ ਸੁਣਾਈ ਹੋ ਰਹੀ ਵੀ ਨਾਸੀਫ ਹੋਤਾਂ ਲੈ ਲੈ ਕੇ ਵੀ ਫਿਰ ਰਹੀਆਂ ਸਾਰਾ ਕੁਝ ਦੁਕਾਨਾਂ ਵਾਲਿਆਂ ਕੋਲ ਹੋ ਰਿਹਾ ਕੋਲ ਸਭ ਕੁਝ ਜਾਇਆ ਏ ਪਰ ਕੋਈ ਸੁਣਾਈ ਨਹੀਂ ਹੈ ਕੋਈ ਨਹੀਂ ਹੋ ਰਿਹਾ ਵੀ ਉਰੇ ਤੱਕ ਸਨ ਨਹੀਂ ਕੋਈ ਕੁੰਸੂਮਾ ਕੋਣ ਕਰਿਆ ਤਾਂ ਵੀ ਚਲ ਕੋਈ ਜਾਣ ਪਛਾਣ ਤਾਂ ਉਸਤੇ ਕਰਵਾਇਆ ਤਾਂ ਉਹ ਕਹਿੰਦੇ ਕਹਿੰਦੇ ਜੀ ਇਲੈਕਸ਼ਨ ਚੱਲ ਰਹੇ ਆ ਉਸ ਤਾਂ ਇਲੈਕਸ਼ਨ ਆ ਮਾ ਵੀ ਜੀ ਹ ਉਸਤੇ ਬਾਅਦ ਦੇਖਾਂਗੇ ਜੋ ਹੋਇਆ ਉਸਤੇ ਬਾਅਦ ਸਾਨੂੰ ਬੱਚਾ ਤੇ ਚਾਹੀਦਾ ਕਿ ਤੁਹਾਡੀ ਇਲੈਕਸ਼ਨਾਂ ਚਾਹੀਦੀਆਂ ਫਿਰ ਅਸਾਨੂੰ ਇਲੈਕਸ਼ਨਾਂ ਤੇ ਕਿਆ ਲੈਣਾ ਸਾਡੇ ਬੱਚੇ ਵੀ ਧਾਣੇ ਚਾਹੁੰਦੇ ਆ ਘਰ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਸਭ ਬੱਚੇ ਘਰ ਆਣੇ ਚਾਹੁੰਦੇ ਆ ਜੀ ਸਾਡੇ ਆਪਣੇ ਜਿਸ ਤਰ੍ਹਾਂ ਅਸੀਂ ਬੱਚੇ ਭੇਜੇ ਆ ਉਸ ਤਰੀ ਬੱਚੇ ਸਾਡੇ ਘਰ ਆਣੇ ਚਾਹੁੰਦੇ ਆ ਦੋਨੋਂ ਬੱਚੇ ਘਰ ਆਵੇਂ ਕੀ ਡਾਕਟਰ ਚਾਵਨ ਨਾਲ ਤੁਹਾਡੀ ਕੋਈ ਗੱਲ ਹੋਈ ਹੈ ਨਹੀਂ ਅਜੇ ਕੋਈ ਗੱਲ ਨਹੀਂ ਹੋਈ ਉਹ ਆ ਚੁੱਕੇ ਆ ਬਸ ਨਾਲ ਹੀ ਆਉਥੀ ਆ ਉਥੀ ਆ ਉਹ ਜੀ ਮੁੰਡੇ ਗੱਲ ਗੱਲ ਹੋਈ ਆ ਸ਼ਿਭੂ ਗੱਲ ਬਸ ਤੋਂ ਸਾਡੇ ਨਾਲ ਕੋਈ ਗੱਲ ਨਹੀਂ ਕੀ ਉਹ ਜਿਹੜਾ ਮੁੰਡਾ ਆ ਰਿਹਾ ਜਿਹੜਾ ਲੈ ਕੇ ਗਿਆ ਤਾਂ ਆਪਣੀ ਜ਼ਿੰਮੇਵਾਰੀ ਪਰ ਉਹ ਆ ਰਿਹਾ ਉਸ ਨੂੰ ਪੁੱਛਾਂਗੇ ਦੇਖ ਜਾਵਾਂਗੇ ਫਿਰ ਪੁੱਛਾਂਗੇ ਵੀ ਕੀ ਗੱਲ ਹੋਈ ਆ ਤੇ ਪੂਰੀ ਗੱਲ ਦੱਸਣ ਵੀ ਤੂੰ ਕਿਉਂ ਨਹੀਂ ਲੈ ਕੇ ਆਇਆ ਇਹ ਸਾਡੇ ਮੁੰਡੇ ਨੂੰ ਤੂੰ ਕਹਿ ਰਿਹਾ ਤਾਂ ਅੰਟੀ ਬੇਬੀ ਕਰੋ ਜੀਦਾ ਕੀ ਨਾਮ ਤੁਸੀਂ ਦੱਸ ਰਹੇ ਹੋ ਮੁੰਡਾ ਲੈ ਕੇ ਗਿਆ ਸੀ ਹਾਂ ਕਿੰਨੀ ਕੁ ਉਮਰ ਦਾ ਉਹ rahul rahul ਹਾਂ 25 ਸਾਲ ਦਾ ਤਾਂ ਹੋਏਗਾ ਜੀ ਯੋ ਲੈ ਕੇ ਗਿਆ ਜ਼ਿੰਮੇਵਾਰੀ ਤੇ ਭੇਜ ਦੋ ਆਂਟੀ ਕੋਈ ਨਹੀਂ ਭੇਜ ਦੋ ਧੱਕੇ ਤੇ ਉਹ ਲੈ ਕੇ ਗਿਆ ਅੱਜ ਤਾਂ ਭੇਜ ਹੀ ਨਹੀਂ ਰਹੇ ਤੇ ਬਹੁਤ ਮਨਾ ਕਰਿਆ ਉਹ ਫੋਨ ਕਰੀ ਗਿਆ ਕਰੀ ਗਿਆ ਕਿਉਂ ਆ ਚੁਕਿਆ rahul ਕਾ ਆ ਚੁਕਿਆ ਇਸ ਟਾਈਮ ਆ ਗਈ ਬੱਸ ਬੱਸ ਆ ਗਈ ਕਹਿੰਦੇ ਜਾ ਕੇ ਆਵਾਂਗੇ ਉਸਕੇ ਘਰ ਪੁੱਛ ਕੇ ਆਣੀ ਹੈ ਦਿੱਕਤ ਉਹ ਗੱਲ ਕਿਆ ਹੋਈ ਸੀ ਭਾਈ